ਟੱਪ ਜਾ, ਟੱਪ ਜਾ, ਟੱਪ ਜਾ।
ਚਲੋ ਕੋਈ ਗੱਲ ਨਹੀਂ, ਆਪਾਂ
ਆ ਜਾਓ, ਆ ਜਾਓ ਯਾਰ, ਧੱਕਾ ਨਾ ਕਰੋ। ਆ ਜਾ ਤੇਰੇ
ਇੱਧਰ ਆ ਜਾ, ਬਹਿ ਜਾ ਆਰਾਮ।
ਜੀ ਕੀ ਕਹੋਗੇ ਦੂਰ ਜੀ? Nabha ਦੇ ਪਿੰਡ KalheMajra ਦੀਆਂ ਤਸਵੀਰਾਂ ਨੇ, ਜਿੱਥੇ ਕਿਸਾਨਾਂ ਨੇ ਅੱਜ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦਾ ਘਿਰਾਓ ਕਰਨਾ ਸੀ ਤੇ ਸਵਾਲ ਕਰਨੇ ਸੀ, ਸਰਕਾਰ ਨੇ ਜਿਹੜੇ ਵਾਅਦੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਪੂਰੇ ਕੀਤੇ ਸੀ ਉਹ ਕਦੋਂ ਪੂਰੇ ਹੋਣਗੇ। ਉਸ ਤੋਂ ਇਲਾਵਾ ਲੋਕਲ ਇਸ਼ੂ ਸੀ ਜਿਸ ਤੇ ਮੁੱਦੇ ਤੇ ਸਵਾਲ ਕਰਨੇ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਪੰਜਾਬ ਪੁਲਿਸ ਵੱਲੋਂ ਜਿਹੜੇ ਕਿਸਾਨਾਂ ਨੂੰ, ਕਿਸਾਨ ਯੂਨੀਅਨ ਦੇ ਜਿਹੜੇ ਆਗੂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤਕਰੀਬਨ 40 ਤੋਂ 50 ਜਿਹੜੇ ਕਿਸਾਨ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ। ਮੇਰੇ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਭਾਰੀ ਗਿਣਤੀ ਵਿੱਚ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ ਕਿਉਂਕਿ ਕਿਸਾਨ ਗ੍ਰਿਫਤਾਰ ਹੋ ਚੁੱਕੇ ਨੇ ਤੇ ਕੁਝ ਸਮੇਂ ਬਾਅਦ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਵੱਲੋਂ ਇੱਕ ਸਕੂਲ ਦਾ ਉਦਘਾਟਨ ਕਰਨਾ, ਜਿੱਥੇ ਪਹਿਲਾਂ ਹੀ ਸਮਾਗਮ ਰੱਖਿਆ ਗਿਆ ਸੀ। ਕਿਸਾਨਾਂ ਦਾ ਸਿੱਧੇ ਤੌਰ ਤੇ ਕਹਿਣਾ ਵੀ ਜੇਕਰ ਸਕੂਲ ਦੇ ਵਿੱਚ ਕੋਈ ਗ੍ਰਾਂਟ ਆਈ ਹੋਣੀ, ਤਕਰੀਬਨ 2.5 ਸਾਲ ਪਹਿਲਾਂ 1,37,000 ਰੁਪਏ ਗ੍ਰਾਂਟ ਪਿਛਲੀ ਸਰਕਾਰ ਦੀ ਆਈ ਸੀ, ਜੇਕਰ ਸਰਕਾਰ ਨੇ ਕੋਈ ਗ੍ਰਾਂਟ ਭੇਜੀ ਨਹੀਂ ਤਾਂ ਉਦਘਾਟਨ ਕਿਸ ਚੀਜ਼ ਦਾ? ਇਸ ਸਵਾਲ ਦੇ ਜਵਾਬ ਤੋਂ ਜਿਸ ਤਰ੍ਹਾਂ ਸਰਕਾਰ ਜਿਸ ਤਰ੍ਹਾਂ ਲੱਗਦਾ ਉਹਨਾਂ ਨੂੰ ਜਿਹੜਾ ਦਿੱਕਤ ਆਈ, ਜਿਸ ਕਰਕੇ ਕਿਸਾਨਾਂ ਦਾ ਕਹਿਣਾ ਵੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤੇ ਦੇਵਮਾਨ ਜਿਹੜੇ ਕਹਿੰਦੇ ਸੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਹਿੰਦੇ ਸੀ ਕਿਸਾਨਾਂ ਦੀ ਸਰਕਾਰ ਹੈ, ਅੱਜ ਕਿਸਾਨਾਂ ਦੇ ਨਾਲ ਹੀ ਜ਼ੋਰ ਅਜਮਾਈ ਤੇ ਉਤਰ ਆਈ ਹੈ। Sanjeev Kumar, PTC news, Nabha.